Audio Jungle.
ਦਿਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਜ ਵਖਾਨਾ। ਗੁਰ ਕੀ ਬਾਣੀ ਆਈ, ਜਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰਿ ਨਾਨਕ ਸਾਜ ਵਖਾਨਾ। ਵਾਹਿਗੁਰੂ ਜੀ ਕਾ।
ਲੜਕੀਆਂ ਦੇ ਪਿਤਾ ਜੀ, ਉਹ ਕਿਰਪਾ ਕਰਕੇ ਬੇਟਿਆਂ ਦੇ
ਭਰਿਆ ਭਰਪੂਰੇ, ਅੰਦਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ।
ਹਰ ਕਥੀਐ ਅਕਥ ਕਹਾਂ। ਹਿਰਦੈ ਹਰ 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 ਤੁਨ।
ਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੇ ਆਤਮਿਕ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਵਾਲਿਆਂ।
ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਹੀ ਉੱਦਮ ਕਰਕੇ, ਯਤਨ ਕਰਕੇ ਲੋੜਵੰਦ ਪਰਿਵਾਰਾਂ ਦੇ ਬੱਚੇ ਬੱਚੀਆਂ ਦੀ ਸ਼ਾਦੀ ਕਰਵਾਈ ਜਾਂਦੀ ਹੈ। ਇਸ ਵਾਰ ਵੀ ਇੰਡੋ -ਐਮਰਿਕਨ ਵੈਲਫੇਅਰ ਸੁਸਾਇਟੀ ਵੱਲੋਂ ਜੋ ਉਦਮੀ ਵੀਰ ਨੇ, ਅਸ਼ੋਕ ਕੁਮਾਰ ਜੀ ਹੈ, ਰਘਬੀਰ ਸਿੰਘ ਜੀ ਹੈ, ਸਰਦਾਰ ਹਿੰਮਤ ਸਿੰਘ ਜੀ ਹੈ, ਇਹਨਾਂ ਸਾਰੇ ਵੀਰਾਂ ਨੇ ਮਿਲ ਕੇ ਯਤਨ ਕੀਤਾ, ਅਕਾਲ ਪੁਰਖ ਦਾ ਓਟ ਆਸਰਾ ਲੈ ਕੇ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਇੱਕੀ ਜੋੜਿਆਂ ਦੇ ਆਨੰਦ ਕਾਰਜ ਜਿਹੜੇ ਨੇ ਉਹ ਹੋਏ ਨੇ, ਜਿਨ੍ਹਾਂ ਦੇ ਆਨੰਦ ਕਾਰਜ ਹੋਏ ਨੇ, ਜਿਨ੍ਹਾਂ ਦੀ ਸ਼ਾਦੀ ਹੋਈ ਹੈ।
ਤਭੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਕਿ ਬਹੁਤ ਵੱਡਾ ਸੰਘਰਸ਼ ਹੈ ਵੀ ਜਿਹੜੇ ਵਿਆਹ ਕਰਨੇ ਛੋਟੀ ਗੱਲ ਨਹੀਂ ਹੈ, ਕਿਉਂਕਿ ਪੂਰੇ ਐਡ ਚੱਲਣੀ, ਉਹਦੇ ਬਾਅਦ ਇਹਨਾਂ ਦੀ ਇਨਕੁਆਰੀ ਪੂਰੇ ਪਿੰਡ ਸਰਪੰਚ ਔਰ ਮਾਂ ਪਿਓ, ਲੜਕੀ ਦਾ, ਲੜਕੇ ਦਾ, ਸਾਰਿਆਂ ਤੋਂ, ਔਰ ਉਮਰ ਅਠਾਰਾਂ ਸਾਲ ਤੋਂ ਉੱਪਰ। ਇਹ ਸਾਡਾ ਮੈਂ ਕਹਿੰਦਾ ਕਿ ਸਿਹਰਾ ਸਾਡੇ ਸਤਿਕਾਰਯੋਗ ਕਮਲਜੀਤ ਜੀ ਮੰਨਣ ਜਿਨ੍ਹਾਂ ਨੂੰ ਜਾਂਦਾ, ਉਹ ਸਾਡੇ ਉਹਨਾਂ ਦੇ ਕੋਲੋਂ ਵੀਰ ਅਸ਼ੋਕ ਜੀ। ਸੋ ਜਿਹੜਾ ਵੱਡਾ ਉਪਰਾਲਾ ਕਰਕੇ ਇਹ ਸਾਰਾ ਹੀ ਰਲ ਮਿਲ ਕੇ ਕਰਦੇ ਆ, ਕਿਉਂਕਿ ਮੈਂ ਉਸ ਵਜ੍ਹਾ ਨੂੰ ਜਾਣਾ, ਰਘਬੀਰ ਸਿੰਘ ਸਾਡੇ ਸਾਬਕਾ ਪ੍ਰਧਾਨ, ਇਹਨਾਂ ਨੇ ਸਭ ਕੁਝ ਦੱਸਤਾ, ਸਿੰਘ ਸਾਹਿਬ ਨੇ ਬੋਲਿਆ ਤੇ ਟਾਈਮ ਬਹੁਤ ਥੋੜਾ। ਸੋ ਮੈਂ ਇਹੀ ਅਰਦਾਸ ਕਰਨਾ ਕਿ ਇਹ ਜੋ ਜੋੜੇ ਨੇ ਉਹ ਹਮੇਸ਼ਾ ਸੁਖੀ ਰਹਿਣ, ਕਿਉਂਕਿ ਅਸੀਂ ਪੰਜ ਸੌ ਅਠੱਤੀ ਵਿਆਹ ਪਹਿਲਾਂ ਕਰ ਚੁੱਕੇ ਹਾਂ ਔਰ ਇੱਕੀ ਵਿਆਹ ਜੋ ਹੋਏ ਨੇ, ਤੇਈ ਸੀ ਪਰ ਦੋ ਕਿਸੇ ਕਾਰਨ ਕਰਕੇ ਨਹੀਂ ਆ ਸਕੇ। ਉਹ ਬਾਕੀ ਜਿਹੜੇ ਹੁਣ ਤਾਂ ਆਪਾਂ ਗਿਣਤੀ ਕਰਦੇ ਤੇ ਪੰਜ ਸੌ ਉਣਹੱਤਰ, ਪੰਜ ਸੌ ਉਣਹੱਤਰ ਅਸੀਂ ਵਿਆਹ ਕਰ ਚੁੱਕੇ ਹਾਂ, ਸਤਾਈ ਸਾਲ ਹੋ ਗਏ ਨੇ। ਮੈਂ ਇਹ ਕਹਿੰਦਾ ਕਿ ਸਾਡਾ ਆਪਸ ਵਿੱਚ ਇਸੇ ਤਰ੍ਹਾਂ ਹੀ ਪਿਆਰ ਵਾਹਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਣਾਈ ਰੱਖੇ, ਅਸੀਂ ਇਸੇ ਤਰ੍ਹਾਂ ਹੀ ਕਰਦੇ ਰਹੀਏ, ਕਿਉਂਕਿ ਸਾਰੇ ਹੀ ਜਿੰਨੇ ਵੀ ਵੀਰ ਐਨ ਆਰ I ਜਦੋਂ ਆਉਂਦੇ ਨੇ, ਕੋਈ ਨਾ ਕੋਈ ਜ਼ਰੂਰ ਕਾਰਜ ਕਰਦੇ ਨੇ। ਇੱਥੇ ਕੋਈ ਟੂਰਨਾਮੈਂਟ ਕਰਾਉਂਦਾ, ਕੋਈ ਅੱਖਾਂ ਦੇ ਕੈਂਪ ਲਾਉਂਦਾ, ਕੋਈ ਸ਼ਾਦੀਆਂ ਕਰਵਾਉਂਦਾ ਲੜਕੀਆਂ ਦੀਆਂ, ਜਾਂ ਕੋਈ ਹੋਰ ਬੜੇ ਡਾਇਲਸਿਸ ਤੇ ਸਾਡਾ ਕੰਮ ਚੱਲ ਰਿਹਾ ਬੜੇ ਵੱਡੇ ਪੱਧਰ ਤੇ, ਕੁਝ ਹੋਰ ਵੀ ਵੀਰ ਕਰ ਰਹੇ ਨੇ, ਅਸੀਂ ਇਕੱਲੇ ਨਹੀਂ ਆ।
ਸੋ ਇਸ ਕਰਕੇ ਕਹਿੰਦੇ ਆ ਕਿ ਅਸੀਂ ਇੱਕ ਕੌਮ ਨੂੰ ਇੱਕ ਸੁਨੇਹਾ ਦਿੰਦੇ ਆ, ਸਾਰੇ ਪੰਜਾਬ ਨੂੰ, ਕੱਲੀ ਕੌਮ ਨੂੰ ਨਹੀਂ, ਕਿ ਸਾਰੇ ਮਿਲ ਕੇ ਚੱਲੋ, ਸਾਰੇ ਪੜ੍ਹਾਈ ਕਰੋ, ਇੱਥੇ ਬੱਚਿਆਂ ਦੀ ਅੱਛੀ ਐਜੂਕੇਸ਼ਨ ਦੇ ਨਾਲ ਤੇ ਸੋਚੋ, ਇਹਨਾਂ ਨੂੰ ਅੱਛੀ ਐਜੂਕੇਸ਼ਨ ਦਿਓ ਔਰ ਬੱਚੇ ਇੱਥੋਂ ਦੇ ਅਫਸਰ ਬਣਾਓ। ਬਾਹਰਲੇ ਅਫਸਰ ਸਾਰੇ ਸਾਡੇ ਹੌਲੀ ਹੌਲੀ ਆ ਗਏ ਨੇ। ਸੋ ਅਸੀਂ ਚੰਗੇ ਸਕੂਲ ਹੋਣਗੇ, ਚੰਗੇ ਹਸਪੀਟਲ ਹੋਣਗੇ, ਤਾਂ ਅਸੀਂ ਬਹੁਤ ਇੱਥੇ ਖੁਸ਼ਹਾਲੀ ਨਾਲ ਜੀ ਸਕਾਂਗੇ। ਮੈਂ ਮੀਡੀਆ ਨੂੰ ਵੀ ਇਹ ਬੇਨਤੀ ਕਰਨਾ ਕਿ ਇੱਦਾਂ ਦੇ ਜਿਹੜੇ ਕੁਐਸਚਨ ਨੇ ਅੱਗੇ ਲਿਆਇਆ ਕਰੋ ਔਰ ਤੁਸੀਂ ਵੀ ਕਿਹਾ ਕਰੋ ਕਿ ਇਹ ਜਿਹੜਾ ਪੰਜਾਬ ਆ, ਇਹ ਕਹਿੰਦੇ ਨੇ ਸੋਨੇ ਦੀ ਚਿੜੀਆ ਸੀ, ਅੱਜ ਦੇਖੋ ਲਾਸਟ ਨੰਬਰ ਤੇ ਚਲਾ ਗਿਆ। ਮੇਰੇ ਖਿਆਲ ਇੱਕ ਦੋ ਹੋਰ ਹੈਗੀ ਸਟੇਟ, ਨਹੀਂ ਤੇ ਲਾਸਟ ਚਲੇ ਗਿਆ ਸੀ। ਸੋ ਅਸੀਂ ਸਰਕਾਰ ਕੋਈ ਵੀ ਹੋਵੇ, ਚਾਹੇ ਅਕਾਲੀ ਨੇ, ਚਾਹੇ ਕਾਂਗਰਸ ਨੇ, ਚਾਹੇ ਆਪ ਵਾਲੇ ਨੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਅਸੀਂ ਆਉਂਦੇ ਹਾਂ, ਆਪਣਾ ਮਨ ਖੁਸ਼ੀ ਵਾਸਤੇ ਅਸੀਂ ਆ ਕੇ ਸ਼ਾਦੀਆਂ ਕਰਦੇ ਹਾਂ। ਬਾਕੀ ਸਾਰੇ ਜਿੰਨੇ ਵੀ ਪ੍ਰੋਗਰਾਮ ਸਭ ਤੋਂ ਵਧੀਆ ਬੀਤਦੇ ਆ ਔਰ ਅਸੀਂ ਹਰ ਸਰਬੱਤ ਦਾ ਭਲਾ ਮੰਨਦੇ ਹਾਂ। ਔਰ ਬਾਕੀ ਸਾਡੇ ਹੋਰ ਵੀਰਾਂ ਦੇ ਨਾਲ ਲਾਏ ਦਿੱਤੇ ਨੇ ਸਾਡੇ, ਜੋ ਕਿ ਚੇਅਰਮੈਨ ਆਉਣ ਵਾਲੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ, ਆਉਣ ਵਾਲੇ ਪ੍ਰਧਾਨ ਸਰਦਾਰ ਮਹਿੰਦਰ ਸਿੰਘ ਜੀ, ਸਾਡੇ ਬੈਲਜੀਅਮ ਤੋਂ ਵੀਰ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਵੀ ਬੈਲਜੀਅਮ ਦੇ ਪ੍ਰਧਾਨ ਨੇ ਉੱਥੇ ਦੇ। ਔਰ ਸਾਡੇ ਖਾਸ ਕਰਕੇ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ, ਇਹ ਵੀ ਗੁਰੂ ਘਰ ਦੇ ਮੁੱਖ ਸੇਵਾਦਾਰ ਲਈ ਚੱਲ ਰਹੇ ਨੇ। ਸਾਡੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਇਹ ਵੀ ਸਾਡੇ ਹੁਣ ਗ੍ਰੰਥੀ ਜਿਹੜੇ ਹੈੱਡ ਗ੍ਰੰਥੀ ਬਣੇ ਨੇ ਔਰ ਇਹ ਵਧੀਆ ਤਰੀਕੇ ਨਾਲ ਉੱਥੇ ਸੇਵਾ ਕਰਨਗੇ। ਬਾਕੀ ਹੋਰ ਜਿੰਨੇ ਵੀ ਸਾਰੇ ਨੇ ਸਾਡੇ, ਮੈਂ ਨਾਂ ਲੈਣ ਲੱਗਾ ਤੇ ਬਹੁਤ ਭੀਖਮ ਸਿੰਘ ਜੀ, ਸਾਡੇ ਦਲੀਪ ਸਿੰਘ ਜੀ, ਭੁਪਿੰਦਰ ਸਿੰਘ ਜੀ, ਹੋਰ।
ਨਜ਼ਰ ਕਰੇ। ਮੈਂ ਸਭ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਾ ਚਾਹੇ ਪਾਤਸ਼ਾਹ, ਜਿਨ੍ਹਾਂ ਜਿਨ੍ਹਾਂ ਜੋੜੀਆਂ ਦੇ ਅੱਜ ਵਿਆਹ ਕੀਤੇ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਇੱਦਾਂ ਹੀ ਵੱਧ ਚੜ੍ਹ ਕੇ ਸਾਡੇ ਜੋ ਅਮਰੀਕਨ ਜੋ ਅਮਰੀਕਨ ਸੋਸਾਇਟੀ ਜਿਹੜੀ ਉਹਨਾਂ ਨੇ।
ਲੈ ਲੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਨ ਆਰ ਵੀਰ ਜਿੰਨੇ ਵੀ ਵਿਦੇਸ਼ਾਂ 'ਚ ਵਸਦੇ ਹਨ, ਉਹਨਾਂ ਦੀਆਂ ਦਿਲਾਂ ਦੀਆਂ ਧੜਕਣਾਂ ਜੋ ਹਮੇਸ਼ਾ ਪੰਜਾਬ ਦੇ ਪਿੱਛੇ ਧੜਕਦੀਆਂ ਹਨ, ਉਹ ਕੁਝ ਨਾ ਕੁਝ ਆਪਣੇ ਲੋੜਵੰਦ ਪਰਿਵਾਰਾਂ ਵਾਸਤੇ ਕਰਨਾ ਚਾਹੁੰਦੇ ਹਨ। ਇਹ ਜੋ ਇੰਡੋ ਅਮਰੀਕਨ ਵੈਲਫੇਅਰ ਸੁਸਾਇਟੀ, ਜਿੱਦਾਂ ਪ੍ਰਧਾਨ ਸਾਹਿਬ ਹਿੰਮਤ ਸਿੰਘ ਜੀ ਦਸ ਦਸ ਸਾਰੇ ਦੇ ਨਾਂ ਲੈ ਦਿੱਤੇ ਹਨ, ਇਹ ਵੀ ਸਾਰੇ ਤੇ ਹੋਰ ਜਿੰਨੇ ਵੀ ਬਾਹਰੋਂ ਆਉਂਦੇ ਹਨ, ਕੁਝ ਨਾ ਕੁਝ ਪੰਜਾਬ ਵਾਸਤੇ ਕਰਦੇ ਰਹਿੰਦੇ ਹਨ। ਅੱਜ ਇੱਕੀ ਜੋੜਿਆਂ ਦੇ ਵਿਆਹ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਹੋਈ। ਕੋਈ ਵੀ ਗ੍ਰਸਤੀ ਜੀਵਨ ਹੈ ਨਾ, ਗੁਰੂ ਨਾਨਕ ਦੇਵ ਨੇ ਦੱਸਿਆ ਸੀ ਕਿ ਗ੍ਰਸਤ ਹੋਣਾ ਬਹੁਤ ਜ਼ਰੂਰੀ ਹੈ।
ਤੇ ਗ੍ਰਸਤੀ ਪੈਸੇ ਤੋਂ ਕੋ ਰਹਿ ਜੇ ਤਾਂ ਉਹ ਬੜੀ ਮਾੜੀ ਗੱਲ ਹੈ। ਉਹਨਾਂ ਵਾਸਤੇ ਤੇ ਆਪਣੀ ਮਾਇਆ ਦੇ ਵਿੱਚ ਕੋਈ ਹਿੱਸਾ ਪਾ ਕੇ ਉਹਨਾਂ ਗ੍ਰਸਤੀ ਜੀਵਨ ਸ਼ੁਰੂ ਕਰਾਉਣਾ, ਉਹਨਾਂ ਦੇ ਪੇਰੈਂਟਸ ਨੂੰ ਭਾਰ ਲਾਉਣਾ, ਇਹ ਇੱਕ ਬਹੁਤ ਮਾਣ ਵਾਲੀ ਗੱਲ ਹੈ।
ਜੀ।
ਅਸੀਂ ਕੋਸ਼ਿਸ਼ ਕਰਾਂਗੇ ਕਿ ਗਾਂਹ ਤੋਂ ਜਿੰਨਾ ਵੀ ਹੋ ਸਕੇ ਵਧੀਆ ਤਰੀਕੇ ਨਾਲ, ਜਿਸ ਤਰ੍ਹਾਂ ਹੋਇਆ ਹੈ, ਹਰ ਸਾਲ ਵਧੀਆ ਪ੍ਰੋਗਰਾਮ ਹੋਵੇ। ਤੇ ਅਸੀਂ ਜਿੰਨੇ ਵੀ ਇੱਥੇ ਆਏ ਹਾਂ, ਸਾਨੂੰ ਬਹੁਤ ਖੁਸ਼ੀ ਹੁੰਦੀ ਆ। ਇਹ ਸ਼ਬਦਾਂ ਬਿਆਨ ਨਹੀਂ ਕਰ ਸਕਦੇ ਕਿ ਜਦੋਂ ਕੋਈ ਇਹੋ ਜਿਹਾ ਕਾਰਜ ਸੇਵਾ ਦਾ ਕਰਦੇ ਹਾਂ, ਉਹ ਖੁਸ਼ੀ ਸ਼ਬਦਾਂ ਬਿਆਨ ਨਹੀਂ ਕੀਤੀ ਜਾ ਸਕਦੀ।
ਸਰ, ਇੱਕ ਸਵਾਲ, ਇੱਕ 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 ਕੁਐਸਚਨ ਹੈ, ਜਿਹੜੇ ਆਪਾਂ ਆਨੰਦ ਕਰਵਾ ਪਿੱਛੇ ਕਰਵਾ ਚੁੱਕੇ ਆਨੰਦ ਕਾਰਜ, ਕੀ ਉਹਨਾਂ ਦੇ ਕਦੀ ਆਪਾਂ ਫੋਲੋ ਅਪ ਲਿਆ ਕਿ ਉਹ ਸਹੀ ਸੁਖੀ ਵਸ ਰਹੇ ਨੇ ਕਦੀ ਇਸ ਦਾ ਕੋਈ?
ਮਹਾਰਾਜ ਚੜ੍ਹਦੀ ਕਲਾ ਰੱਖੇ। ਬਿਲਕੁਲ, ਸਾਡੇ ਇੱਥੇ ਮੰਨਣ ਸਾਹਿਬ ਨੇ, ਇਹਨਾਂ ਦੀ ਪੂਰੀ ਟੀਮ ਜੋ ਹੈ, ਉਹ ਉਹਨਾਂ ਨੂੰ ਹਰ ਸਾਲ ਸੱਦਾ ਵੀ ਦਿੰਦੇ ਕਿ ਪਹੁੰਚਿਆ ਕਰੋ, ਉਹਨਾਂ ਬਾਰੇ ਪੁੱਛਦੇ ਵੀ ਨੇ ਤੇ ਸਾਰੇ ਚੜ੍ਹਦੀ ਕਲਾ ਵਿੱਚ।
ਜੀ। ਜੀ।
ਮਹਾਰਾਜ ਉਹਨਾਂ ਨੂੰ ਖੁਸ਼ੀਆਂ ਬਖਸ਼ੇ, ਇਹਨਾਂ ਨੂੰ ਖੁਸ਼ੀਆਂ ਬਖਸ਼ੇ।
ਧੰਨਵਾਦ ਜੀ।
ਅੱਛਾ, ਕਿਹੜੇ ਨੰਬਰ ਤੇ ਕਰਾਂ? ਹੈਲੋ।
ਹਾਏ ਖੁੱਲ ਗਈ ਤੇਰੀ ਲਾਟਰੀ, ਬੜੇ ਨੰਬਰ ਲੱਕੀ। ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਨੱਖੀ, ਸਾਰੇ ਵਿੱਚ ਪੰਜਾਬ ਚੋਂ ਵੀ ਤੇਰੀ ਨਾਰ ਸੁਨੱਖੀ। ਹੈ ਸਿੰਪਲ ਜਿਹਾ ਮੇਲ।
ਵਾਹ ਵਾਹ, ਪੁੱਤਰ ਬਾਕੀ ਆ, ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੋ ਮੇਰੇ ਭਾਜੀ, ਇਹ ਕਿਹੜਾ ਚੈਨਲ ਹੈ? ਆਹ ਆਪਣਾ ਪੰਜਾਬ ਚੈਨਲ ਵਾਲੇ ਬਈ, ਆਪਣਾ ਚੈਨਲ, ਆਪਣਾ ਪੰਜਾਬ ਚੈਨਲ ਵਾਲੇ ਇਸ ਪ੍ਰੋਗਰਾਮ ਦੀ।
ਮਖਮਲ ਵਰਗੀ ਸੋਹਣਿਆ ਘੁੱਟ ਸੀਨੇ ਲਾਣਾ, ਕਰ ਅਰਸ਼ੀ ਰੀਝਾਂ ਪੂਰੀਆਂ, ਕਰ ਅਰਸ਼ੀ ਰੀਝਾਂ ਪੂਰੀਆਂ, ਮੈਂ ਕੱਲੀ ਕੋਲ ਖੜੋਤੀ। ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਹੀ ਕੋਠੀ, ਜੀਟੀ ਰੋਡ ਤੇ ਸੋਹਣਿਆ ਬਦਰੰਗਲੀ ਹੀ।
ਬਾਬਾ ਬਣ ਕੇ ਰਹੂੰਗੀ ਸਾਜਨਾ ਮੈਂ ਤੇਰੇ ਜਿਗਰ ਦੀ ਬੋਟੀ, ਵੇ ਜੀਟੀ ਰੋਡ ਤੇ ਸੋਹਣਿਆ ਪਾ ਦੇ ਰੰਗਲੀ ਕੋਠੀ। ਵੇ ਵਿਆਹ ਤਾਂ ਅਸੀਂ ਵੀ ਬਹੁਤ ਲਾਈਦੇ ਆ, ਵਿਆਹਾਂ ਤੇ ਬੜੇ ਪੈਸੇ ਬਣਦੇ, ਅੱਜ ਦੇਖਦੇ ਆ ਵੇ ਅੱਜ ਰੰਗਲੀ ਕੋਠੀ ਪਾਉਣ ਲਈ। ਫੇ ਬਾਕੀ ਕਿੱਦਾਂ ਦਾ ਹਿਸਾਬ ਤਾਂ ਅੱਜ ਵਿਆਹ ਤਾਂ ਸੁੱਖ ਨਾਲ ਮੇਰੇ ਕੋਲ ਕਾਫੀ ਹੋਏ ਆ। ਹਾਂ ਵੇ ਉਹਨਾਂ ਦੇ ਰਿਸ਼ਤੇਦਾਰ ਭਾਵੇਂ ਪ੍ਰੇਮੀ ਸਤਵਾ ਬਾਣੇ ਦੀ ਜਿੰਦ ਤੇ ਜਗੀਰਾ, ਹਾਏ ਤੇਰੇ ਅੱਗੇ ਸੋਹਣੀਏ ਦਰ ਹਾਜ਼ਰ ਮੇਰਾ, ਹਾਏ ਤੇਰੇ ਅੱਗੇ ਸੋਹਣੀਏ।